ਦੋਸਤੋ, ਅੱਜ ਤੁਹਾਡੇ ਨਾਲ ਤਿੰਨ ਖਬਰਾਂ ਸਾਂਝੀਆਂ ਕਰਨੀਆਂ ਨੇ। ਪਹਿਲੀ ਤਾਂ ਦੁਬਈ ਦੇ ਵਿੱਚ ਇੱਕ ਸਤਾਹਠ ਮੰਜ਼ਿਲਾ ਇਮਾਰਤ ਨੂੰ ਅੱਗ ਲੱਗ ਗਈ ਤੇ ਕਿੰਨਾ ਕੁ ਨੁਕਸਾਨ ਹੋਇਆ, ਕਿੰਨਾ ਕੁ ਬਚਾਓ ਹੋਇਆ, ਇਸ ਗੱਲ ਦੇ ਉੱਤੇ ਗੌਰ ਕਰਦੇ ਹਾਂ। ਦੂਸਰੀ ਖਬਰ ਜਿਹੜੀ ਆ ਅਮਰੀਕਾ ਤੋਂ ਆ ਰਹੀ ਹੈ, ਉੱਥੇ ਇੱਕ ਵਿਧਾਇਕ ਦਾ ਕਤਲ ਹੋਇਆ, ਇੱਕ ਐਮਐਲਏ ਦਾ ਕਤਲ ਹੋਇਆ। ਇਹ ਕੌਣ ਸੀ ਐਮਐਲਏ ਤੇ ਕੌਣ ਸੀ ਉਸ ਦੇ ਨਾਲ, ਉਸ ਦਾ ਵੀ ਕਤਲ ਹੋਇਆ। ਤੇ ਤੀਜਾ ਇੱਕ ਹੋਰ ਐਮਐਲਏ ਦੇ ਉੱਤੇ ਵੀ ਹਮਲਾ ਹੋਇਆ ਤੇ ਉਹ ਬਚ ਗਿਆ ਏ, ਤੇ ਕੌਣ ਸਨ ਉਹ, ਇਹ ਗੱਲ ਦੱਸਦੇ ਹਾਂ। ਤੇ ਤੀਸਰੀ ਖਬਰ ਜਿਹੜੀ ਆ ਮੇਘਾਲਿਆ ਦੀ ਰਾਜਧਾਨੀ ਸ਼ਿਲੌਂਗ ਤੋਂ ਜਿਹੜੀ ਆ ਰਹੀ ਹੈ, ਜਿੱਥੇ ਸੋਨਮ ਰਘੂਵੰਸ਼ੀ ਨਾਂ ਦੀ ਇੱਕ ਲੜਕੀ ਨੇ ਆਪਣੇ ਪਤੀ ਦਾ ਕਤਲ ਕੀਤਾ ਏ। ਉਸਨੇ ਪੁਲਿਸ ਨੂੰ ਜਾਂਚ ਦੌਰਾਨ ਕੀ ਦੱਸਿਆ ਏ ਕਿ ਉਸਨੇ ਇਹ ਕਤਲ ਕਿਉਂ ਕੀਤਾ, ਇੰਨੀ ਬੇਰਹਿਮੀ ਦੇ ਨਾਲ ਕਤਲ ਕਿਉਂ ਕੀਤਾ ਤੇ ਉਸ ਨੂੰ ਡਰ ਨਹੀਂ ਸੀ। ਤਾਂ ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ ਐਚ ਐਸ ਡਿੰਪਲ। ਤਾਂ ਦੋਸਤੋ, ਪਹਿਲੀ ਖਬਰ ਜਿਹੜੀ ਆ ਉਹ ਦੁਬਈ ਤੋਂ ਆ ਰਹੀ ਹੈ ਤੇ ਉੱਥੇ ਸਤਾਹਠ ਮੰਜ਼ਿਲਾ ਇਮਾਰਤ ਨੂੰ ਅੱਗ ਲੱਗ ਗਈ ਹੈ ਤੇ ਉਸ ਦੇ ਵਿੱਚ ਉਸ ਮੌਕੇ ਦੇ ਉੱਤੇ ਅਠੱਤੀ ਸੌ ਵੀਹ ਲੋਕ ਮੌਜੂਦ ਸਨ। ਤੇ ਮੰਜ਼ਿਲ ਜਿਹੜੀ ਹੈ ਸਤਾਹਠ ਮੰਜ਼ਿਲਾ ਇਮਾਰਤ ਨੂੰ ਜਦੋਂ ਅੱਗ ਲੱਗਦੀ ਹੈ ਤਾਂ ਇਹ ਦੁਬਈ ਦਾ ਇਲਾਕਾ ਹੈ, ਮਰੀਨਾ ਇਲਾਕਾ ਹੈ, ਪੌਸ਼ ਏਰੀਆ ਹੈ, ਬਹੁਤ ਅਮੀਰ ਲੋਕ ਉੱਥੇ ਰਹਿੰਦੇ ਨੇ। ਤੇ ਜਦੋਂ ਅੱਗ ਲੱਗਦੀ ਹੈ ਤੇ ਇੱਕਦਮ ਜਿਹੜਾ ਹੈ ਆਸੇ-ਪਾਸੇ ਜਿਹੜੇ ਅੱਗ ਬੁਝਾਊ ਯੰਤਰ ਤੇ ਅੱਗ ਬੁਝਾਊ ਜਿਹੜਾ ਅਮਲਾ ਏ ਤੇ ਇੱਕ ਉੱਥੇ ਦੁਬਈ ਸਿਵਲ ਸਰਵਿਸ ਟੀਮਸ ਹੁੰਦੀਆਂ ਨੇ, ਦੁਬਈ ਦੇ ਵਿੱਚ ਸਿਵਲ ਡਿਫੈਂਸ ਸਰਵਿਸ ਟੀਮਸ ਹੁੰਦੀਆਂ ਨੇ, ਜਿਵੇਂ ਆਪਣੇ ਇੱਥੇ ਇੰਡੀਆ ਦੇ ਵਿੱਚ ਡਿਜ਼ਾਸਟਰ ਮੈਨੇਜਮੈਂਟ ਟੀਮਸ ਹੁੰਦੀਆਂ ਨੇ, ਤਾਂ ਉੱਥੇ ਦੁਬਈ ਸਿਵਲ ਡਿਫੈਂਸ ਟੀਮਸ ਜਿਹੜੀਆਂ ਨੇ ਉਹਨਾਂ ਨੇ ਉੱਥੇ ਪੰਜ ਮਿੰਟ ਦੇ ਅੰਦਰ ਅੰਦਰ ਸਾਰੀ ਜਿਹੜੀ ਉਹ ਸਤਾਹਠ ਮੰਜ਼ਿਲਾ ਇਮਾਰਤ ਆ ਉਸ ਨੂੰ ਘੇਰਾ ਪਾ ਲਿਆ, ਉਸ ਦੇ ਉੱਤੇ ਪਾਣੀ ਦਾ ਛਿੜਕਾਅ ਕੀਤਾ, ਉੱਥੇ ਅੱਗ ਬੁਝਾਊ ਜਿਹੜੀਆਂ ਉਹਨਾਂ ਦੇ ਕੋਲੇ ਗੈਸਾਂ ਨੇ ਉਹਨਾਂ ਦਾ ਯੰਤਰਾਂ ਦਾ ਦੀ ਵਰਤੋਂ ਕੀਤੀ, ਹੈਲੀਕਾਪਟਰਾਂ ਦੀ ਵਰਤੋਂ ਕੀਤੀ ਤੇ ਤੁਸੀਂ ਦੇਖੋ ਕਿ ਛੇ ਘੰਟੇ ਦੇ ਅੰਦਰ ਅੰਦਰ ਸਮੁੱਚੀ ਅੱਗ ਤੇ ਕਾਬੂ ਪਾ ਲਿਆ, ਇੱਕ ਵੀ ਬੰਦੇ ਦੇ ਝਰੀਟ ਨਹੀਂ ਲੱਗਣ ਦਿੱਤੀ। ਬਾਅਦ ਦੇ ਵਿੱਚ ਉਸ ਦੇ ਵਿੱਚ ਮੌਜੂਦ ਜਿਹੜੇ ਅਠੱਤੀ ਸੌ ਵੀਹ ਲੋਕ ਸਨ ਸਾਰਿਆਂ ਨੂੰ ਜਿਹੜਾ ਹੈ ਉਹ ਮੇਕ ਸ਼ਿਫਟ ਅਰੇਂਜਮੈਂਟ ਇੱਕ ਕਰਕੇ ਤੇ ਉਹਨਾਂ ਨੂੰ ਪਾਸੇ ਦੇ ਉੱਤੇ ਠਹਿਰਾ ਦਿੱਤਾ ਹੈ। ਤੇ ਨਾਲ ਦੀ ਨਾਲ ਹੀ ਜਿਹੜੀ ਦੁਬਈ ਦੀ ਜਿਹੜੀ ਪ੍ਰਸ਼ਾਸਨ ਹੈ ਉਹਨਾਂ ਨੇ ਜਿਹੜਾ ਇਹ ਬਿਲਡਿੰਗ ਦਾ ਮਾਲਕ ਸੀ, ਜਿਹੜਾ ਠੇਕੇਦਾਰ ਸੀ, ਉਸ ਨੂੰ ਹੁਕਮ ਦਿੱਤਾ ਹੈ ਕਿ ਇਹਨਾਂ ਲੋਕਾਂ ਦੇ ਜਿਹੋ ਜਿਹੇ ਘਰ ਸਨ ਇਦੋਂ ਵਧੀਆ ਤੇ ਜਾਂ ਇਹੋ ਜਿਹੇ ਹੀ ਘਰਾਂ ਦੇ ਵਿੱਚ ਇਹਨਾਂ ਨੂੰ ਠਹਿਰਾਉਣ ਦਾ ਪ੍ਰਬੰਧ ਜਿਹੜਾ ਹੈ ਉਹ ਦੋ ਦਿਨਾਂ ਦੇ ਅੰਦਰ ਅੰਦਰ ਕਰ ਦਿੱਤਾ ਜਾਵੇ। ਇਹ ਦੁਬਈ ਪ੍ਰਸ਼ਾਸਨ ਨੇ ਹੁਕਮ ਦਿੱਤਾ ਹੈ ਤੇ ਇਸ ਦੇ ਉੱਤੇ ਅਮਲ ਹੋਣਾ ਵੀ ਸ਼ੁਰੂ ਹੋ ਗਿਆ ਹੈ। ਸੁੱਖ ਦਾ ਅਹਿਸਾਸ ਦੀ ਗੱਲ ਹੈ ਕਿ ਇੱਕ ਵੀ ਬੰਦੇ ਦੇ ਝਰੀਟ ਨਹੀਂ ਆਈ। ਦੂਸਰੀ ਜਿਹੜੀ ਖਬਰ ਹੈ ਉਹ ਅਮਰੀਕਾ ਤੋਂ ਆ ਰਹੀ ਹੈ ਤੇ ਅਮਰੀਕਾ ਦਾ ਮਿਨੀਸੋਟਾ ਇਲਾਕਾ ਹੈ ਜਿੱਥੇ ਇੱਕ ਐਮਐਲਏ, ਐਮਐਲਏ ਦਾ ਮਤਲਬ ਹੈ ਕਿ ਉੱਥੋਂ ਦੀ ਜਿਹੜੀ ਲੈਜਿਸਲੇਚਰ ਹੈ ਉੱਥੋਂ ਦਾ ਇੱਕ ਮੈਂਬਰ ਹੈ, ਉੱਥੋਂ ਦਾ ਡੈਮੋਕ੍ਰੈਟਿਕ ਸਟੇਟ ਲੈਜਿਸਲੇਚਰ ਹੈ, ਜਿਸ ਨੂੰ ਆਪਾਂ ਵਿਧਾਇਕ ਕਹਿ ਦਿੰਦੇ ਹਾਂ, ਲੋਕਲ ਆਪਾਂ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਐਮਐਲਏ ਕਹਿ ਦਿੰਦੇ ਹਾਂ। ਕਾਤਲ ਜਿਹੜਾ ਹੈ ਉਹ ਪੁਲਿਸ ਦੀ ਪੁਲਿਸ ਆਫੀਸਰ ਦੀ ਵਰਦੀ ਦੇ ਵਿੱਚ ਆਉਂਦਾ ਹੈ ਤੇ ਜਿਹੜੀ ਐਮਐਲਏ ਜਿਹੜੀ ਮਰੀ ਹੈ, ਜਿਸ ਦਾ ਕਤਲ ਹੋਇਆ ਹੈ, ਉਸ ਦਾ ਨਾਮ ਜਿਹੜਾ ਹੈ ਉਹ ਮਲੀਜ਼ਾ ਹੋਟਮੈਨ ਸੀ ਤੇ ਉਸ ਦੇ ਨਾਲ ਉਸ ਦਾ ਪਤੀ ਮਾਰਕ ਵੀ ਮੌਜੂਦ ਸੀ, ਜਿਸ ਮੌਕੇ ਦੇ ਉੱਤੇ ਇਸ ਕਾਤਲ ਨੇ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ। ਇਹਨਾਂ ਦਾ ਘਰ ਜਿਹੜਾ ਹੈ ਉਹ ਬਾਹਰ-ਬਾਹਰ ਹੈ, ਸ਼ਹਿਰ ਤੋਂ ਬਾਹਰ-ਬਾਹਰ, ਜਿਸ ਨੂੰ ਆਪਾਂ ਸਬ ਅਰਬ ਕਹਿ ਦਿੰਦੇ ਹਾਂ। ਤਾਂ ਸਬ ਅਰਬ ਦੇ ਵਿੱਚ ਝਾੜੀਆਂ ਨੇ ਆਸੇ-ਪਾਸੇ, ਉਹਨਾਂ ਦੇ ਵਿੱਚ ਕਾਤਲ ਲੁਕਿਆ ਹੋਇਆ ਸੀ ਤੇ ਜਦੋਂ ਹੀ ਇਹ ਜਿਹੜੇ ਐਮਐਲਏ ਤੇ ਉਸਦਾ ਪਤੀ ਜਿਹੜਾ ਇਹ ਘਰ ਪਹੁੰਚਦੇ ਨੇ ਤਾਂ ਇਹ ਉਹਨਾਂ ਦੀ ਗੱਡੀ ਉਤਰਦਿਆਂ ਹੋਇਆਂ ਹੀ ਉਹਨਾਂ ਦੇ ਉੱਤੇ ਅਟੈਕ ਕਰ ਦਿੰਦੇ ਨੇ, ਗੋਲੀਆਂ ਚਲਾ ਦਿੰਦੇ ਨੇ ਤੇ ਮੌਕੇ ਦੇ ਉੱਤੇ ਵਿਧਾਇਕਾ ਤੇ ਉਸਦੇ ਪਤੀ ਦੀ ਮੌਤ ਹੋ ਜਾਂਦੀ ਹੈ। ਜਿਹੜੀ ਇਹ ਵਿਧਾਇਕਾ ਜਿਸ ਦਾ ਕਤਲ ਹੋਇਆ ਹੈ, ਇਹ ਵੀਹ ਸਾਲ ਲਗਾਤਾਰ ਐਮਐਲਏ ਰਹੀ ਹੈ ਤੇ ਪਿਛਲੇ ਛੇ ਸਾਲ ਤੋਂ ਇਹ ਮਾਰਚ ਦੋ ਹਜ਼ਾਰ ਪੱਚੀ ਤੱਕ ਜਿਹੜੀ ਮਿਨੀਸੋਟਾ ਦੀ ਜਿਹੜੀ ਜਿਹੜੀ ਵਿਧਾਨ ਸਭਾ ਹੈ ਉਸ ਦੇ ਵਿੱਚ ਉਹ ਸਪੀਕਰ ਵੀ ਸੀ। ਤੇ ਇਸ ਦੇ ਇਲਾਵਾ ਜਿਹੜੇ ਇਸਨੇ ਵਧੀਆ ਜਿਹੜੇ ਕੰਮ ਕੀਤੇ ਆ ਜਾਂ ਜਿਹੜੇ ਅਹਿਮ ਕੰਮ ਕੀਤੇ ਆ, ਉਹਨਾਂ ਦੇ ਵਿੱਚ ਮਿਨੀਸੋਟਾ ਦੇ ਵਿੱਚ ਅਬੋਰਸ਼ਨ ਰਾਈਟਸ ਜਿਹੜੇ ਨੇ ਉਹ ਜਿਹੜੇ ਜੋੜੇ ਆ ਜਾਂ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਦਵਾਇਆ ਸੀ। ਪਹਿਲਾ ਅਬੋਰਸ਼ਨ ਰਾਈਟਸ ਜਿਹੜਾ ਹੈ, ਗਰਭਪਾਤ ਦਾ ਜਿਹੜਾ ਹੱਕ ਹੈ, ਉਹ ਦਵਾਇਆ ਸੀ। ਦੂਜਾ ਜਿਹੜਾ ਇੱਕ ਮੈਰੀਜੁਆਨਾ ਨਾਂ ਦਾ ਇੱਕ ਨਸ਼ਾ ਹੁੰਦਾ ਏ, ਉਸ ਦੇ ਬਾਰੇ ਉਸਨੇ ਲੈਜਿਸਲੇਸ਼ਨ ਦਿੱਤੀ ਸੀ, ਉਸ ਦੇ ਬਾਰੇ ਵਿਧਾਨ ਜਾਂ ਕਾਨੂੰਨ ਤਿਆਰ ਕੀਤਾ ਸੀ ਤੇ ਉਹ ਵੀ ਕਾਫੀ ਚਰਚਾ ਦੇ ਵਿੱਚ ਰਿਹਾ ਏ। ਤੀਸਰਾ ਜਿਹੜਾ ਹੈ ਉਹ ਮੈਡੀਕਲ ਲੀਵਸ ਜਿਹੜੀ ਹੈ, ਜਿਹੜੇ ਲੋਕ ਨੌਕਰੀਸ਼ੁਦਾ ਨੇ, ਨੌਕਰੀ ਕਰਦੇ ਨੇ ਤੇ ਉਹਨਾਂ ਦੇ ਲਈ ਜਿਹੜੀ ਚਿਕਿਤਸਕ ਛੁੱਟੀ ਹੈ ਉਸ ਦਾ ਪ੍ਰਬੰਧ ਵੀ ਇਸ ਜਿਹੜੀ ਵਿਧਾਇਕਾ ਹੈ ਤਾਂ ਇਸ ਨੇ ਆਪਣੇ ਸਪੀਕਰ ਹੋਣ ਦੇ ਕਾਲ ਦੇ ਦੌਰਾਨ ਕੀਤਾ ਸੀ। ਤਾਂ ਇਹ ਚੰਗੇ ਕੰਮਾਂ ਦੇ ਕਰਕੇ ਇਹ ਜਾਣੀ ਜਾਂਦੀ ਸੀ। ਇਸ ਦੇ ਬਾਵਜੂਦ ਵੀ ਜੇ ਕਤਲ ਹੋਇਆ ਹੈ ਤਾਂ ਇਸ ਦੇ ਪਿੱਛੇ ਜਿਹੜਾ ਜਿਹੜੇ ਰਾਸ਼ਟਰਪਤੀ ਨੇ ਯੂ ਐਸ ਏ ਦੇ, ਸੰਯੁਕਤ ਰਾਜ ਅਮਰੀਕਾ ਦੇ, ਉਹਨਾਂ ਨੇ ਵੀ ਦੁੱਖ ਦਾ ਪ੍ਰਗਟ ਕੀਤਾ ਹੈ ਤੇ ਉਹਨਾਂ ਨੇ ਦੁੱਖ ਪ੍ਰਗਟ ਕਰਨ ਦੇ ਨਾਲ ਨਾਲ ਕੀ ਬਿਆਨ ਦਿੱਤਾ ਹੈ ਉਹ ਦੱਸਣ ਤੋਂ ਪਹਿਲਾਂ ਇੱਕ ਹੋਰ ਖਬਰ ਇਹ ਵੀ ਹੈ ਕਿ ਉਸੇ ਅਮਰੀਕਾ ਦੇ ਵਿੱਚ ਉਸੇ ਦਿਨ ਉਹੀ ਕਾਤਲ ਇੱਕ ਹੋਰ ਐਮਐਲਏ ਦੇ ਘਰ ਜਾਂਦਾ ਹੈ ਤੇ ਉਸ ਐਮਐਲਏ ਦਾ ਨਾਮ ਹੈ ਹੌਫਮੈਨ ਤੇ ਉਸਦੀ ਪਤਨੀ ਜਿਹੜੀ ਹੈ ਯੈਵਲਿਟ ਹੈ। ਤੇ ਯੈਵਿਟ ਤੇ ਹੌਫਮੈਨ ਦੇ ਉੱਤੇ ਹਮਲਾ ਕੀਤਾ ਤੇ ਉਹਨਾਂ ਦੇ ਗੋਲੀਆਂ ਵੱਜੀਆਂ, ਪਰ ਉਹ ਇਸ ਟਾਈਮ ਦੇ ਉੱਤੇ ਉਹ ਆਊਟ ਆਫ ਕੰਟਰੋਲ ਨੇ, ਆਊਟ ਆਫ ਤਾਂ ਇਸ ਮੌਕੇ ਦੇ ਉੱਤੇ ਉਹ ਆਊਟ ਆਫ ਡੇਂਜਰ ਨੇ। ਉਹਨਾਂ ਦੇ ਗੋਲੀ ਜ਼ਰੂਰ ਲੱਗੀ ਹੈ ਪਰ ਉਹ ਜ਼ਖਮੀ ਹੋਏ ਨੇ, ਉਹ ਉਹਨਾਂ ਦੀ ਲਾਈਫ ਜਿਹੜੀ ਆ ਉਹ ਬਚ ਗਈ ਹੈ। ਤੇ ਉਹ ਪਤੀ ਪਤਨੀ ਜਿਹੜੇ ਹਨ ਉਹਨਾਂ ਦੇ ਵਿੱਚੋਂ ਤੇ ਜਿਹੜੇ ਵਿਧਾਇਕ ਨੇ ਹੌਫਮੈਨ, ਉਹ ਚੈਂਪਲਿਨ ਤੋਂ ਚਾਰ ਵਾਰ ਵਿਧਾਇਕ ਜਿੱਤ ਚੁੱਕੇ ਹਨ, ਵਿਧਾਇਕ ਚਾਰ ਵਾਰ ਬਣ ਚੁੱਕੇ ਹਨ। ਤਾਂ ਇਹ ਵੀ ਵਧੀਆ ਇਹਨਾਂ ਦਾ ਵੀ ਇੱਕ ਪਰਫਾਰਮੈਂਸ ਰਹੀ ਹੈ, ਕਾਰਗੁਜ਼ਾਰੀ ਰਹੀ ਹੈ, ਜਾਂ ਇੱਕ ਕਹਿ ਸਕਦੇ ਹਾਂ ਕਿ ਉੱਥੋਂ ਦੇ ਸਿਰ ਕੱਢ ਆਗੂ ਨੇ ਉਹ। ਤਾਂ ਦੋਹਾਂ ਆਗੂਆਂ ਦੇ ਉੱਤੇ ਇਹ ਜਿਹੜੀ ਜਿਹੜਾ ਹਮਲਾ ਹੋਇਆ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਔਰਤ ਜਿਹੜੀ ਹੈ ਮਲੀਸਾ ਹੌਟਮੈਨ ਵਿਧਾਇਕਾ ਹੈ, ਉਸ ਦਾ ਕਤਲ ਹੋ ਗਿਆ ਹੈ ਤੇ ਦੂਸਰੇ ਜਿਹੜੇ ਹਨ ਉਸਦੇ ਪਤੀ ਮਾਰਕ, ਉਹਨਾਂ ਦੀ ਵੀ ਮੌਤ ਹੋ ਗਈ ਹੈ ਇਸ ਹਮਲੇ ਵਿੱਚ। ਤੇ ਦੋ ਇੱਕ ਵਿਧਾਇਕ ਹੋਰ ਤੇ ਉਸਦੀ ਪਤਨੀ ਜਿਹੜੀ ਹੈ ਉਹ ਵਾਲ-ਵਾਲ ਬਚ ਗਏ ਹਨ, ਭਾਵੇਂ ਗੋਲੀਆਂ ਉਹਨਾਂ ਦੇ ਲੱਗੀਆਂ ਹਨ। ਬਾਅਦ ਦੇ ਵਿੱਚ ਹਮਲਾਵਰ ਫੇਰ ਵੀ ਉੱਥੇ ਹੀ ਝਾੜੀਆਂ ਦੇ ਵਿੱਚ ਲੁੱਕ ਕੇ ਬੈਠ ਜਾਂਦਾ ਏ। ਜਦੋਂ ਜਾਂਚ ਅਧਿਕਾਰੀ ਤੇ ਪੁਲਿਸ ਆਫੀਸਰ ਜਦੋਂ ਟੀਮਾਂ ਆਪਣੀਆਂ ਗੱਡੀਆਂ ਦੇ ਉੱਤੇ ਆਉਂਦੀਆਂ ਨੇ ਤਾਂ ਹਮਲਾਵਰ ਫੇਰ ਉਹਨਾਂ ਦੇ ਉੱਤੇ ਗੋਲੀਆਂ ਚਲਾਉਂਦਾ ਹੈ ਤੇ ਫੇਰ ਦੌੜ ਜਾਂਦਾ ਏ। ਤਾਂ ਇਹ ਇਸ ਤਰੀਕੇ ਨਾਲ ਜਿਹੜਾ ਹੈ ਇਹ ਇੱਕ ਪਲੈਨਡ ਅਟੈਕ ਇੱਕ ਵਿਅਕਤੀ ਦੇ ਦੁਆਰਾ ਜਾਂ ਇੱਕ ਤੋਂ ਵੱਧ ਵਿਅਕਤੀਆਂ ਦੇ ਦੁਆਰਾ ਕੀਤਾ ਗਿਆ, ਇਹ ਅਜੇ ਤੱਕ ਸਾਹਮਣੇ ਨਹੀਂ ਆਇਆ। ਅਜੇ ਤੱਕ ਇੱਕ ਵਿਅਕਤੀ ਦੇ ਸ਼ਮੂਲੀਅਤ ਦੀ ਜਿਹੜੀ ਆ ਉਹੀ ਖਬਰ ਆ ਰਹੀ ਹੈ।
ਜਿਹੜੀ ਉਸ ਬੰਦੇ ਦੀ ਗੱਡੀ ਸੀਗੀ, ਉਹਦੇ ਉੱਤੇ ਬਾਅਦ ਦੇ ਵਿੱਚ ਪੁਲਿਸ ਨੇ ਕਬਜ਼ਾ ਕੀਤਾ ਤੇ ਉਸ ਦੇ ਵਿੱਚ ਇੱਕ ਸੂਚੀ ਪਈ ਸੀ, ਇੱਕ ਕਾਗਜ਼ ਪਿਆ ਸੀ, ਜਿਸ ਦੇ ਉੱਤੇ ਇੱਕ ਸੂਚੀ ਬਣਾਈ ਹੋਈ ਹੈ, ਇੱਕ ਲਿਸਟ ਬਣਾਈ ਹੋਈ ਹੈ, ਜਿਨ੍ਹਾਂ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਮਲੀਸਾ ਹੌਟਮੈਨ ਦਾ ਨਾਮ ਲਿਖਿਆ ਹੋਇਆ ਸੀ ਤੇ ਤੇ ਦੂਜੇ ਨੰਬਰ ਤੇ ਹੌਫਮੈਨ ਦਾ ਨਾਮ ਲਿਖਿਆ ਹੋਇਆ ਸੀ। ਤੇ ਇਸ ਤੋਂ ਇਲਾਵਾ ਇਸ ਸੂਚੀ ਦੇ ਵਿੱਚ ਹੋਰਾਂ ਦੇ ਵੀ ਨਾਮ ਨੇ, ਜਿਨ੍ਹਾਂ ਦਾ ਜਿਹੜਾ ਇੰਕਸ਼ਾਫ ਹੈ ਉਹ ਪੁਲਿਸ ਨੇ ਅਜੇ ਨਹੀਂ ਕੀਤਾ। ਤਾਂ ਜਿਵੇਂ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹਾਂ ਜਾਂ ਜਾਸੂਸੀ ਨਾਵਲਾਂ ਦੇ ਵਿੱਚ ਪੜ੍ਹਦੇ ਹਾਂ ਕਿ ਜਿਹੜੇ ਕਿਲਰ ਹੁੰਦੇ ਨੇ ਉਹ ਇੱਕ ਲਿਸਟ ਬਣਾ ਕੇ ਰੱਖਦੇ ਨੇ ਕਿ ਕਿਹੜੇ ਕਿਹੜੇ ਬੰਦੇ ਨੂੰ ਮਾਰਨਾ ਹੈ, ਤਾਂ ਇਹ ਬੰਦਾ ਲਿਸਟ ਬਣਾਈ ਬੈਠਾ ਸੀ, ਜਿਹਦੀ ਕਿ ਲਿਸਟ ਹੁਣ ਸਰਕਾਰ ਦੇ ਹੱਥੇ ਜਾਂ ਜਾਂਚ ਅਧਿਕਾਰੀਆਂ ਦੇ ਹੱਥੇ ਚੜ੍ਹ ਚੁੱਕੀ ਹੈ, ਪੁਲਿਸ ਦੇ ਜਿਹੜੀ ਹੈ ਕਬਜ਼ੇ ਦੇ ਵਿੱਚ ਆ ਚੁੱਕੀ ਹੈ। ਟਰੰਪ ਨੇ ਕੀ ਬਿਆਨ ਦਿੱਤਾ ਹੈ? ਟਰੰਪ ਨੇ ਆਖਿਆ, "Such horrific violence will never be tolerated." ਤਾਂ ਇਹ ਬਿਆਨ ਜਿਹੜਾ ਹੈ ਉਹ ਟਰੰਪ ਨੇ ਦਿੱਤਾ ਹੈ, ਡੋਨਲਡ ਟਰੰਪ। ਉਹਨਾਂ ਨੇ ਕਿਹਾ ਕਿ ਇਹ ਭਿਆਨਕ ਜਿਹੜੇ ਕਤਲ ਹਨ ਜਾਂ ਇਹ ਭਿਆਨਕ ਹਿੰਸਾ ਜਿਹੜੀ ਹੈ, ਇਹ ਅਮਰੀਕਾ ਜਿਹੜੀ ਹੈ, ਸੰਯੁਕਤ ਰਾਜ ਅਮਰੀਕਾ ਕਦੇ ਵੀ ਇਹ ਸਹਿਣ ਨਹੀਂ ਕਰੇਗੀ। ਉਹਨਾਂ ਦੇ ਕਹਿਣ ਦਾ ਮਤਲਬ ਹੈ ਕਿ ਇਹ ਜਿਹੜੀ ਹੈ ਭਵਿੱਖ ਦੇ ਵਿੱਚ ਅਜਿਹੀਆਂ ਘਟਨਾਵਾਂ ਰੋਕੀਆਂ ਜਾਣਗੀਆਂ। ਤੇ ਦੂਸਰਾ ਜਿਹੜਾ ਇਸ ਦਾ ਮਤਲਬ ਨਿਕਲਦਾ ਹੈ ਕਿ ਇਹ ਬੰਦਾ ਜਿਹੜਾ ਹੈ ਫੜ ਲਿਆ ਜਾਵੇਗਾ ਅਤੇ ਇਸ ਦੇ ਉੱਤੇ ਜਿਹੜਾ ਹੈ ਉਹ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਦੋਸਤੋ, ਹੁਣ ਤੀਜਾ ਜਿਹੜਾ ਵਿਸ਼ਾ ਹੈ ਉਹ ਹੈ ਸੋਨਮ ਰਘੂਵੰਸ਼ੀ ਆਪਣੇ ਦਿਮਾਗ ਵਿੱਚ ਕੀ ਸੋਚ ਰਹੀ ਸੀ। ਸ਼ੇਕਸਪੀਅਰ ਆਪਣੇ ਨਾਟਕਾਂ ਦੇ ਵਿੱਚ ਕਈ ਵਾਰ ਡਿਫਾਈਲਡ ਮਾਈਂਡ ਦੀ ਗੱਲ ਕਰਦਾ ਹੈ, ਫਾਊਲ ਬ੍ਰੇਨ ਦੀ ਗੱਲ ਕਰਦਾ ਹੈ। ਕੁਝ ਜਿਹੜੇ ਦਿਮਾਗ ਹੁੰਦੇ ਨੇ, ਕੁਝ ਮਨ ਜਿਹੜੇ ਹੁੰਦੇ ਨੇ, ਕੁਝ ਦਿਲ ਜਿਹੜੇ ਹੁੰਦੇ ਨੇ, ਉਹ ਖੋਟੇ ਹੁੰਦੇ ਨੇ। ਤਾਂ ਇਹ ਜਿਹੜੀ ਔਰਤ ਹੈ ਸੋਨਮ ਰਘੂਵੰਸ਼ੀ, ਜਿਸ ਨੇ ਆਪਣੇ ਪਤੀ ਰਾਜਾ ਰਘੂਵੰਸ਼ੀ ਦਾ ਕਤਲ ਕੀਤਾ ਹੈ ਤੇ ਆਪਣੇ ਆਸ਼ਿਕ, ਆਪਣੇ ਦੋਸਤ ਜਿਸ ਦਾ ਨਾਮ ਰਾਜ ਕੁਸ਼ਵਾਹਾ ਹੈ, ਉਸ ਦੇ ਨਾਲ ਰਲ ਕੇ, ਤੇ ਇਸ ਤੋਂ ਇਲਾਵਾ ਤਿੰਨ ਕੰਟਰੈਕਟ ਕਿਲਰਸ ਜਿਹੜੇ ਹਨ, ਜਿਸ ਦੇ ਵਿੱਚ ਇੱਕ ਦਾ ਨਾਮ ਵਿੱਕੀ, ਇੱਕ ਦਾ ਨਾਮ ਆਕਾਸ਼ ਤੇ ਇੱਕ ਦਾ ਨਾਮ ਕੁਝ ਹੋਰ ਹੈ। ਤਾਂ ਇਹਨਾਂ ਨੇ ਇਹ ਕਤਲ ਜਦੋਂ ਕੀਤਾ, ਤਾਂ ਜਦੋਂ ਜਾਂਚ ਅਧਿਕਾਰੀ ਪੁਲਿਸ ਰਿਮਾਂਡ ਦੇ ਉੱਤੇ ਲੈ ਕੇ ਇਸ ਨੂੰ ਪੁੱਛਗਿੱਛ ਕਰ ਰਹੇ ਹਨ, ਤਾਂ ਉਹਨੇ ਜੋ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਵਿਆਹ ਜਿਹੜਾ ਹੈ ਉਹ ਗਿਆਰਾਂ ਮਈ ਨੂੰ ਹੁੰਦਾ ਏ, ਵੀਹ ਮਈ ਨੂੰ ਉਹ ਆਪਣੇ ਆਪ ਟਿਕਟਾਂ ਬੁੱਕ ਕਰਵਾ ਲੈਂਦੀ ਹੈ ਕਿ ਮੇਘਾਲਿਆ ਦੀ ਰਾਜਧਾਨੀ ਸ਼ਿਲਾਂਗ ਵਿੱਚ ਆਪਾਂ ਹਨੀਮੂਨ ਤੇ ਜਾਣਾ ਹੈ। ਜਿਹੜਾ ਪਤੀ ਹੈ ਰਾਜਾ ਰਘੂਵੰਸ਼ੀ ਹੈ, ਉਹ ਜਾਣ ਲਈ ਤਿਆਰ ਨਹੀਂ ਸੀ, ਕਿਉਂਕਿ ਉਹ ਕਹਿੰਦਾ ਸੀ ਕਿ ਮੇਰੇ ਕੋਲੇ ਹੋਰ ਬਿਜ਼ਨਸ ਕੰਮ ਨੇ ਆਪਦੇ ਤੇ ਮੈਂ ਉਹਨਾਂ ਕੰਮਾਂ ਨੂੰ ਨਿਪਟਾਉਣਾ ਹੈ। ਤਾਂ ਸੋਨਮ ਜਿਹੜੀ ਆ ਉਹ ਧੱਕਾ ਕਰਦੀ ਹੈ ਕਿ ਨਹੀਂ, ਮੈਂ ਟਿਕਟਾਂ ਲੈ ਲਈਆਂ ਹਨ। ਉਹ ਤੁਸੀਂ ਦੇਖੋ ਹੈਰਾਨੀ ਦੀ ਗੱਲ ਕਿ ਉਹ ਟਿਕਟਾਂ ਜਿਹੜੀਆਂ ਨੇ ਲੈਂਦੀ ਹੈ, ਉਹ ਜਾਣ ਦੀਆਂ ਟਿਕਟਾਂ ਤਾਂ ਲੈਂਦੀ ਹੈ, ਵਾਪਸੀ ਦੀਆਂ ਟਿਕਟਾਂ ਨਹੀਂ ਲੈਂਦੀ। ਮਤਲਬ ਤੁਸੀਂ ਦੇਖੋ ਕਿ ਉਹ ਇਸ ਖਤਰਨਾਕ ਜਿਹੜਾ ਇਰਾਦਾ ਹੈ ਉਸਦਾ ਇਹ ਹੈ ਕਿ ਵਾਪਸੀ ਤਾਂ ਹੋਣੀ ਹੀ ਨਹੀਂ। ਵਾਪਸੀ ਉਸਨੂੰ ਪਤਾ ਹੈ ਕਿ ਮੈਂ ਤਾਂ ਆਪਣੇ ਆਪ ਗੱਡੀ ਦੇ ਉੱਤੇ, ਬੱਸ ਦੇ ਉੱਤੇ ਜਿਸ ਤਰੀਕੇ ਨਾਲ ਉਹ ਆਈ ਤੇ ਉਸਦੇ ਪਤੀ ਦਾ ਕਿਉਂਕਿ ਉਸਨੂੰ ਮਾਰਨ ਹੀ ਉਹ ਚੱਲੀ ਹੈ, ਇਹ ਚੀਜ਼ ਉਸਨੇ ਜਾਂਚ ਅਧਿਕਾਰੀਆਂ ਨੂੰ ਦੱਸੀ। ਤੇ ਉਸ ਦੇ ਨਾਲ ਜਿਹੜੀ ਅਹਿਮ ਗੱਲ ਉਸਨੇ ਦੱਸੀ ਹੈ ਨਾ, ਉਹ ਇਹ ਹੈ ਕਿ ਕਹਿੰਦੇ ਵੀ ਮੈਨੂੰ ਮੈਂ ਬੇਫਿਕਰ ਇਸ ਕਰਕੇ ਸੀ ਕਿਉਂਕਿ ਮੈਨੂੰ ਇਹ ਪੜ੍ਹਿਆ ਸੀ। ਉਸਨੇ ਜਦੋਂ ਨਾ ਉਸਦਾ ਵਿਆਹ ਹੁੰਦਾ ਹੈ, ਵਿਆਹ ਤੋਂ ਪਹਿਲਾਂ ਵੀ ਉਹ ਲਗਾਤਾਰ ਨੈੱਟ ਦੇ ਉੱਤੇ ਸਰਚ ਕਰਦੀ ਆ, ਉਹ ਕਿਤਾਬਾਂ ਪੜ੍ਹਦੀ ਆ, ਆਪਣੇ ਆਪਣੇ ਦੋਸਤ ਮਿੱਤਰ ਜਿਹੜੇ ਹੈ ਉਹਨਾਂ ਤੋਂ ਪੁੱਛਦੀ ਹੈ ਕਿ ਜੇਕਰ ਕਤਲ ਹੋ ਜਾਵੇ ਤੇ ਫਿਰ ਬਚਣ ਦੇ ਲਈ ਜਿਹੜਾ ਦੋਸ਼ੀ ਆ ਉਸ ਦਾ ਬਚਣ ਦਾ ਜਿਹੜਾ ਹੈ ਸਭ ਤੋਂ ਸੌਖਾ ਤੇ ਸਭ ਤੋਂ ਅਹਿਮ ਕੀ ਉਪਾਅ ਹੈ? ਤਾਂ ਉਹ ਜਦੋਂ ਉਸਨੇ ਕਿਤਾਬਾਂ ਪੜ੍ਹੀਆਂ ਤਾਂ ਜਾਂ ਉਸਨੇ ਆਸੇ-ਪਾਸੇ ਤੋਂ ਆਪਣੇ ਕਾਨੂੰਨ ਦੇ ਜਾਣਕਾਰ ਦੋਸਤਾਂ ਤੋਂ ਪੁੱਛਿਆ, ਤਾਂ ਉਸਨੂੰ ਇਹ ਗੱਲ ਸਪਸ਼ਟ ਹੋ ਗਈ ਕਿ ਜੇਕਰ ਡੈੱਡ ਬਾਡੀ, ਮਤਲਬ ਲਾਸ਼ ਨਾ ਮਿਲੇ, ਤਾਂ ਫੇਰ ਜਿਹੜਾ ਦੋਸ਼ੀ ਆ ਉਸਦੇ ਬਚਣ ਦੀ ਸੰਭਾਵਨਾ ਜਿਹੜੀ ਆ ਉਹ ਬਹੁਤ ਵੱਧ ਜਾਂਦੀ ਹੈ ਤੇ ਦੋਸ਼ੀ ਦੇ ਜਿਹੜੀ ਆ ਉਹ ਬਚ ਹੀ ਜਾਂਦਾ ਏ। ਤਾਂ ਇਹ ਗੱਲ ਉਸਦੇ ਧਿਆਨ ਵਿੱਚ ਸੀ ਤੇ ਇਸੇ ਕਰਕੇ ਉਸਨੇ ਜਿਹੜੀ ਕਤਲ ਦਾ ਅੰਜਾਮ ਦੇਣ ਤੋਂ ਪਹਿਲਾਂ ਉਹਨੇ ਜਿਹੜਾ ਸੋਚਿਆ ਹੋਇਆ ਸੀ ਉਹ ਇਹ ਸੀ ਕਿ ਬਹੁਤ ਜੇ ਤੁਸੀਂ ਉਹ ਇਲਾਕਾ ਦੇਖੋ ਜਿੱਥੇ ਕਿ ਕਤਲ ਹੋਇਆ ਏ, ਤਾਂ ਉੱਥੇ ਇੱਕ ਡੂੰਘੀ ਖਾਈ ਹੈ ਜਿਸ ਦੇ ਵਿੱਚ ਉਸਨੇ ਆਪਣੇ ਪਤੀ ਨੂੰ ਜਿਉਂਦੇ ਸਿੱਟਣਾ ਸੀ। ਪਰ ਬਾਅਦ ਦੇ ਵਿੱਚ ਉਸਨੇ ਜਿਹੜਾ ਸੀਗਾ, ਜਿਹੜਾ ਇਲਾਕਾ ਜਦੋਂ ਆਪਾਂ ਉਹ ਦੇਖਦੇ ਹਾਂ ਤਾਂ ਉੱਥੇ ਜਿਹੜਾ ਸੀ ਕਿ ਇੱਕ ਅਸਲ ਦੇ ਵਿੱਚ ਉਹ ਕੀ ਕਰਦੇ ਆ, ਸ਼ਿਲੌਂਗ ਦੇ ਵਿੱਚ ਜਾਂਦੇ ਨੇ, ਆਪਣੇ ਜਿਹੜਾ ਉਸਦਾ ਜਿਹੜਾ ਦੋਸਤ ਹੈ, ਉਸਦਾ ਜਿਹੜਾ ਆਸ਼ਿਕ ਹੈ ਤੇ ਉਸਦੇ ਨਾਲ ਤੇ ਦੋ ਜਿਹੜੇ ਕੰਟਰੈਕਟ ਕਿਲਰ, ਤਿੰਨ ਕੰਟਰੈਕਟ ਕਿਲਰ ਨੇ, ਉਹਨਾਂ ਦੇ ਨਾਲ ਉਹ ਉਸ ਖੇਤਰ ਦੇ ਵਿੱਚ, ਉਸ ਇਲਾਕੇ ਦੇ ਵਿੱਚ ਘੁੰਮ ਫਿਰ ਕੇ ਵੇਖਦੇ ਨੇ। ਤਾਂ ਉਹਨਾਂ ਨੂੰ ਉਹ ਸ਼ਿਲੌਂਗ ਦੇ ਵਿੱਚ ਜਿਹੜਾ ਪੁਆਇੰਟ ਖਾਸੀ ਖਾਸੀ ਪੁਆਇੰਟ ਜਿਸ ਨੂੰ ਕਹਿੰਦੇ ਹਨ, ਤਾਂ ਨਿਊ ਵੈਸਟ ਖਾਸੀ ਪੁਆਇੰਟ ਹੈ ਜਿੱਥੇ ਕਿ ਉਹ ਜਾ ਕੇ ਏਰੀਆ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਪਰਫੈਕਟ ਪੁਆਇੰਟ ਹੈ ਕਿ ਇੱਥੋਂ ਜੇ ਅਸੀਂ ਹੇਠਾਂ ਬੰਦੇ ਨੂੰ ਸਿੱਟਾਂਗੇ ਤਾਂ ਇਹ ਬੰਦਾ ਜਿਹੜਾ ਹੈ ਉਹ ਵਾਪਸ ਨਹੀਂ ਆ ਸਕਦਾ, ਕਿਉਂਕਿ ਦੂਰ ਦੂਰ ਤੱਕ ਝਾੜੀਆਂ ਨੇ, ਹੇਠਾਂ ਜੰਗਲੀ ਜਾਨਵਰ ਨੇ, ਸੱਪ ਜਾਂ ਹੋਰ ਜ਼ਹਿਰੀਲੇ ਜਾਨਵਰ ਨੇ। ਤਾਂ ਇੱਥੋਂ ਉਸਨੇ ਇਰਾਦਾ ਕੀਤਾ ਸੀ ਕਿ ਉਹ ਰਾਜਾ ਰਘੂਵੰਸ਼ੀ ਨੂੰ ਇੱਥੋਂ ਸੁੱਟੇਗੀ ਹੇਠਾਂ। ਪਰ ਜਦੋਂ ਉਹ ਉੱਥੇ ਜਾ ਕੇ ਉਸਨੇ ਵੇਖਿਆ ਤਾਂ ਉਹਨੇ ਵੇਖਿਆ ਕਿ ਉੱਥੋਂ ਸੁੱਟਣ ਦੇ ਲਈ ਨਾ ਇੰਨਾ ਏਰੀਆ ਜਿਹੜਾ ਹੈ ਉਹ ਕੰਧ ਜਿਹੜੀ ਹੈ ਤੇ ਕੰਧ ਦੇ ਉੱਤੇ ਜਿਹੜੀਆਂ ਲੋਹੇ ਦੀਆਂ ਜਿਹੜੀਆਂ ਰੌਡਜ਼ ਲੱਗੀਆਂ ਹੋਈਆਂ ਨੇ, ਉੱਥੋਂ ਉਹਨੂੰ ਲੱਗਿਆ ਕਿ ਇੱਥੋਂ ਉਸਨੂੰ ਜਿਉਂਦਿਆਂ ਨਹੀਂ ਸਿੱਟਿਆ ਜਾ ਸਕਦਾ।
ਕੰਧ ਦੇ ਉੱਤੇ।
ਇਸ ਕਰਕੇ ਫਿਰ ਉਸਦਾ ਕਤਲ ਉਸ ਆਪਣੀਆਂ ਅੱਖਾਂ ਦੇ ਸਾਹਮਣੇ ਜਿਹੜਾ ਹੈ ਉਹ ਦੋਹੇ ਜਿਹੜੇ ਤਿੰਨੇ ਕੰਟਰੈਕਟ ਕਿਲਰ ਨੇ ਉਹਨਾਂ ਨੂੰ ਕਹਿੰਦੀ ਹੈ ਕਿ ਮਾਰੋ ਇਸ ਨੂੰ, ਮਾਰੋ। ਤਾਂ ਫਿਰ ਇੱਕ ਬੰਦਾ ਜਿਹੜਾ ਹੈ ਉਹਨਾਂ ਦੇ ਵਿੱਚੋਂ ਕਾਤਲ, ਜਿਹੜਾ ਕਿ ਪਹਿਲੀ ਵਾਰੀ ਫਸਟ ਟਾਈਮ ਮਰਡਰ ਨੇ, ਉਹ ਕਾਤਲ ਤਾਂ ਹੈ ਨਹੀਂ ਸੀ, ਉਹ ਤਾਂ ਉਸਦਾ ਜਿਹੜਾ ਦੋਸਤ ਹੈ ਉਸਦੇ ਅਗਾਂਹ ਦੋਸਤ ਰਿਸ਼ਤੇਦਾਰ ਸੀ, ਤੇ ਇਸ ਕਰਕੇ ਉਹ ਇੱਕਦਮ ਜਿਹੜਾ ਹੈ ਛੁਰਾ ਜਾਂ ਕੋਈ ਤਿੱਖਾ ਹਥਿਆਰ ਹੈ ਉਹ ਪਿੱਛੋਂ ਇੱਕ ਜਾਣਾ ਜਿਹੜਾ ਹੈ ਉਹ ਉਸਦੇ ਬੈਕ ਸਾਈਡ ਦੇ ਉੱਤੇ ਸਿਰ ਦੇ ਪਿਛਲੇ ਪਾਸੇ ਮਾਰਦਾ ਹੈ ਤੇ ਜਦੋਂ ਉਹ ਪਿਛਾਂਹ ਨੂੰ ਝਾਕਦਾ ਹੈ ਤੇ ਦੂਸਰਾ ਬੰਦਾ ਜਿਹੜਾ ਹੈ ਉਸਦੇ ਮੱਥੇ ਤੇ ਮਾਰਦਾ ਹੈ ਤੇ ਫਿਰ ਉਹ ਡਿੱਗ ਪੈਂਦਾ ਹੈ ਤੇ ਫਿਰ ਉਸਦੇ ਉੱਤੇ ਹੋਰ ਵਾਰ ਕੀਤੇ ਜਾਂਦੇ ਹਨ। ਤੇ ਫਿਰ ਉਸਨੂੰ ਚੁੱਕ ਕੇ ਜਦੋਂ ਹੇਠਾਂ ਸੁੱਟਿਆ ਜਾਂਦਾ ਤਾਂ ਉਸ ਦੇ ਵਿੱਚ ਸੋਨਮ ਆਪ ਵੀ ਉਸ ਦੀ ਬਾਂਹ ਫੜਦੀ ਹੈ ਤੇ ਉਸ ਨੂੰ ਫਿਰ ਡੈੱਡ ਬਾਡੀ ਨੂੰ ਹੇਠਾਂ ਸੁੱਟ ਦਿੰਦੇ ਨੇ। ਤੇ ਜਿਹੜੀ ਇਸਨੇ ਟੋਟਲ ਕੰਸਪੀਰੇਸੀ ਬਣਾਈ ਸੀ, ਸਾਜ਼ਿਸ਼ ਰਚੀ ਸੀ, ਉਹ ਬਿਲਕੁਲ ਪਰਫੈਕਟ ਸੀ। ਜੇਕਰ ਡੈੱਡ ਬਾਡੀ, ਜੇਕਰ ਲਾਸ਼ ਜਿਹੜੀ ਹੈ ਉਹ ਛੇ ਜੂਨ ਨੂੰ ਪੁਲਿਸ ਰਿਕਵਰ ਨਾ ਕਰਦੀ ਤਾਂ ਇਹ ਜਿਹੜਾ ਮਸਲਾ ਏ ਦੱਬਿਆ ਹੀ ਰਹਿਣਾ ਸੀ ਤੇ ਸੋਨਮ ਨੇ ਲੋਕਾਂ ਦੀ ਹਮਦਰਦੀ ਦਾ ਪਾਤਰ ਬਣਨਾ ਸੀ ਤੇ ਵਿਧਵਾ ਵਜੋਂ ਆਪਣੇ ਆਪ ਨੂੰ ਸ਼ੋਅ ਕਰਨਾ ਸੀ ਅਤੇ ਬਾਅਦ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਜਿਵੇਂ ਕਿ ਉਸਦੀ ਪਲੈਨਿੰਗ ਸੀ, ਆਪਣੇ ਘਰਦਿਆਂ ਨੂੰ, ਆਪਣੇ ਸਹੁਰਿਆਂ ਨੂੰ, ਆਪਣੇ ਪੇਕਿਆਂ ਨੂੰ ਕਨਵਿੰਸ ਕਰਨਾ ਸੀ, ਮਨਾਉਣਾ ਸੀ ਤੇ ਫਿਰ ਆਪਣੇ ਰਾਜ ਕੁਸ਼ਵਾਹਾ, ਜਿਹੜਾ ਕਿ ਕਤਲ ਦਾ ਬਰਾਬਰ ਦਾ ਦੋਸ਼ੀ ਹੈ, ਉਸ ਦੇ ਨਾਲ ਵਿਆਹ ਕਰਾਉਣਾ ਸੀ। ਜੇਕਰ ਡੈੱਡ ਬਾਡੀ ਨਾ ਮਿਲਦੀ ਤਾਂ ਹੋ ਸਕਦਾ ਹੈ ਕਿ ਉਹ ਅੱਜ ਵੀ ਹਮਦਰਦੀ ਦੀ ਪਾਤਰ ਹੁੰਦੀ ਅਤੇ ਕੁਝ ਮਹੀਨੇ ਬਾਅਦ ਉਹ ਫਿਰ ਜਿਹੜਾ ਸੀ ਵਿਆਹ ਕਰਵਾ ਕੇ ਜ਼ਿੰਦਗੀ ਜਿਉਂਦੇ। ਤੇ ਜਿਹੜਾ ਇਹੋ ਜਿਹਾ ਡਿਫਾਈਲਡ ਮਾਈਂਡ ਹੁੰਦਾ ਏ, ਉਹ ਜਿਸ ਨੇ ਕਤਲ ਕੀਤਾ ਏ, ਜਿਹੜਾ ਕਿ ਕਤਲ ਕਰ ਸਕਦਾ ਏ, ਜਿਹੜਾ ਆਪਣੇ ਪਤੀ ਦੇ ਨਾਲ, ਇੱਕ ਮਾਸੂਮ ਪਤੀ ਦੇ ਨਾਲ ਕਤਲ ਕਰ ਸਕਦੀ ਹੈ ਜਿਹੜੀ, ਤਾਂ ਉਹ ਕੱਲ੍ਹ ਨੂੰ ਇਹ ਸਮਾਜ ਦੇ ਲਈ ਕਿੰਨਾ ਵੱਡਾ ਖਤਰਾ। ਤਾਂ ਦੋਸਤੋ, ਇੰਨੀ ਮੇਰੀ ਬਾਤ, ਤੇ ਹੁਣ ਵੀਡੀਓ ਤੁਹਾਨੂੰ ਕਿਵੇਂ ਲੱਗੀ ਜਰੂਰ ਦੱਸਣਾ। ਇਹਨਾਂ ਤਿੰਨੇ ਮਸਲਿਆਂ ਦੇ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਲਿਖਣਾ। ਵੀਡੀਓ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਸਤਿ ਸ੍ਰੀ ਅਕਾਲ।